ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ ਤੇ ਕੀ ਮਾਮਲਾ ਪ੍ਰਦਰਸ਼ਨ?
ਮੇਰਾ ਨਾਮ ਗੁਰਜਿੰਦਰ ਸਿੰਘ ਔਲਖ ਜੀ, ਆਊਟਸੋਰਸ ਸਿਹਤ ਵਿਭਾਗ ਮੁਲਾਜ਼ਮ ਯੂਨੀਅਨ ਪੰਜਾਬ ਦਾ ਮੈਂ ਪ੍ਰਧਾਨ ਹਾਂ ਜੀ। ਅੱਜ ਸਿਵਲ ਸਰਜਨ ਦਫ਼ਤਰ ਬਠਿੰਡਾ ਦੇ ਅੱਗੇ ਅਸੀਂ ਖੜ੍ਹੇ ਹਾਂ। ਸਾਡੇ ਜਿਹੜੇ ਜ਼ਿਲ੍ਹਾ ਬਠਿੰਡਾ ਦੇ ਆਊਟਸੋਰਸ ਮੁਲਾਜ਼ਮ ਹੈ, ਸਿਹਤ ਵਿਭਾਗ ਦੇ ਵਿੱਚ ਆਪਦੀਆਂ ਸੇਵਾਵਾਂ ਨਿਭਾ ਰਹੇ ਆ। ਪਿਛਲੇ ਮਹੀਨਿਆਂ ਤੋਂ ਇਹਨਾਂ ਦੀਆਂ ਤਨਖਾਹਾਂ ਨਹੀਂ ਜਾਰੀ ਕੀਤੀਆਂ ਗਈਆਂ। ਕਦੇ ਇੱਕ ਇੱਕ ਮੁਲਾਜ਼ਮ ਦੀ ਪਾਤੀ, ਕਦੇ ਦੋ ਦੀ ਪਾਤੀ, ਤੇ ਆਹ ਦੋ ਤਿੰਨ ਸੌ ਮੁਲਾਜ਼ਮ ਆ ਜਿਹੜਾ ਸਾਡਾ, ਇਹ ਤਨਖਾਹਾਂ ਤੋਂ ਹਜੇ ਤੱਕ ਵੀ ਵਾਂਝਾ ਹੈਗਾ। ਕਦੇ ਅਕਤੂਬਰ ਦੀ ਪਾਤੀ, ਕਦੇ ਸਤੰਬਰ ਦੀ ਪਾਤੀ, ਨਵੰਬਰ ਦੀ ਨਹੀਂ ਪਾਈ। ਫਿਰ ਇਹਨਾਂ ਨੇ ਸਾਡੀਆਂ ਜਿਹੜੀਆਂ ਤਨਖਾਹਾਂ ਨੇ, ਅਕਤੂਬਰ ਦੀ ਤਨਖਾਹ ਗਈ, ਉਹਦੇ ਵਿੱਚੋਂ ਸਾਡੀ ਇੱਕ ਕੰਪਨੀ ਆਈ ਹੈ ਨਵੀਂ ਇੱਕ ਅਕਤੂਬਰ ਤੋਂ, ਉਹ ਕੰਪਨੀ ਨੇ ਪੰਦਰਾਂ ਸੌ ਰੁਪਈਆ ਹੈਗਾ ਜਿਹੜਾ ਉਹ ਰਜਿਸਟ੍ਰੇਸ਼ਨ ਦੇ ਰੂਪ 'ਚ ਧੱਕੇਸ਼ਾਹੀ ਨਾਲ ਸਾਡੀਆਂ ਤਨਖਾਹਾਂ 'ਚੋਂ ਕੱਟਿਆ, ਜਿਹਦੇ ਵਿਰੋਧ ਵਜੋਂ ਅੱਜ ਸਾਡਾ ਇਹ ਇਕੱਠ ਹੈ। ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਜਿਹੜੀ ਪੰਦਰਾਂ ਸੌ ਰੁਪਈਆ ਕੱਟਿਆ ਉਹਨੂੰ ਵਾਪਸ ਕਰਾਉਣ ਦੀ ਮੰਗ ਤੇ ਜਿਹੜੇ ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ ਉਹ ਜਾਰੀ ਕਰਨ ਦੀ ਮੰਗ। ਤੇ ਹਰੇਕ ਮਹੀਨੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਮਿਲ ਕੇ ਆਏ ਹਾਂ, ਹਰੇਕ ਮਹੀਨੇ ਦੀ ਪੰਜ ਤਰੀਕ ਤੱਕ ਸਾਡੇ ਬਠਿੰਡੇ ਜ਼ਿਲ੍ਹੇ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਜਾਰੀ ਹੋਣੀਆਂ ਚਾਹੀਦੀਆਂ ਨੇ, ਤੇ ਨਹੀਂ ਇਸੇ ਦਰੀਆਂ ਤੇ ਅਸੀਂ ਹਰੇਕ ਮਹੀਨੇ ਮਿਲਿਆ ਕਰਾਂਗੇ।
ਸਿਵਲ ਸਰਜਨ ਨੇ ਫਿਰ ਕੀ ਵਿਸ਼ਵਾਸ ਦਿਵਾਇਆ?
ਸਿਵਲ ਸਰਜਨ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਤੁਹਾਡੀ ਤਨਖਾਹ ਹਰੇਕ ਪੰਜ ਤਰੀਕ, ਮਹੀਨੇ ਦੀ ਹਰੇਕ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਤਨਖਾਹ ਜਾਰੀ ਕਰ ਦਿਆ ਕਰਾਂਗੇ। ਜਿਹੜਾ ਪੰਦਰਾਂ ਸੌ ਦਾ ਮਸਲਾ ਗਾ, ਉਹ ਪੰਦਰਾਂ ਸੌ ਰੁਪਈਆ ਅਸੀਂ ਪੀਐਸਆਈ ਡਾਇਰੈਕਟਰ, ਪੀਐਚਐਸਸੀ ਡਾਇਰੈਕਟਰ ਦੇ ਨਾਲ ਚੰਡੀਗੜ੍ਹ ਗੱਲ ਕਰਕੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕੰਪਨੀ ਤੋਂ ਤੁਹਾਨੂੰ ਵਾਪਸ ਦਵਾਇਆ ਜਾਵੇ।
ਜੀ ਸਿਵਲ ਹਸਪਤਾਲ ਦੇ।
ਅ, ਮਤਲਬ ਸਾਡਾ ਪਿਛਲੇ ਕਾਫੀ ਟਾਈਮ ਤੋਂ ਬੜਾ ਹੀ ਬੁਰਾ ਹਾਲ ਚੱਲ ਰਿਹਾ। ਪਹਿਲਾਂ ਸਾਡੀ ਕੰਪਨੀ ਸੀ ਇਨੋਵਿਜ਼ਨ, ਇਨੋਵਿਜ਼ਨ ਦੇ ਵਿੱਚ ਅਸੀਂ ਕੰਮ ਕਰ ਰਹੇ ਸੀ। ਸਾਡੀ ਤਨਖਾਹ ਜਿਹੜੀ ਸੀ ਉਹ ਮਤਲਬ ਪੰਜ ਤਰੀਕ ਨੂੰ, ਚਾਰ ਨੂੰ ਆ ਜਾਂਦੀ ਸੀ, ਬਟ ਜਦੋਂ ਦੀ ਸਾਡੀ ਕੰਪਨੀ ਚੇਂਜ ਹੋ ਕੇ ਗ੍ਰੇਟੈਸਟ ਦੇ ਵਿੱਚ ਅਸੀਂ ਆਏ ਹਾਂ, ਸਾਡੀ ਤਿੰਨ ਮਹੀ ਦੋ ਮਹੀਨੇ ਹੋ ਗਏ ਸਾਡੀ ਪੇ ਨਹੀਂ ਆਈ। ਤਾਂ ਸਾਨੂੰ ਹਰ ਦਿਨ ਲਾਰਾ ਲਾਇਆ ਜਾਂਦਾ ਵੀ ਤੁਹਾਡੀ ਕੱਲ੍ਹ ਆਊਗੀ, ਕੱਲ੍ਹ ਆਊਗੀ ਪੇ। ਸਾਨੂੰ ਦੋ ਮਹੀਨੇ ਹੋ ਗਿਆ। ਸਾਡੀ ਪਹਿਲੀ ਤਨਖਾਹ ਸਾਡੀ ਦਸ ਹਜ਼ਾਰ, ਬਾਰਾਂ ਹਜ਼ਾਰ ਆਇਆ ਸੀ, ਉਹਦੇ ਵਿੱਚ ਆਪਦਾ ਗੁਜ਼ਾਰਾ ਕਰ ਰਹੇ ਹਾਂ, ਪਰ ਉਹ ਵੀ ਦੋ ਮਹੀਨਿਆਂ ਤੋਂ ਨਹੀਂ ਆ ਰਹੀ। ਸਾਡੇ ਜਵਾਕ ਭੁੱਖੇ ਮਰ ਰਹੇ ਆ, ਹਨਾ। ਅਸੀਂ ਰਾਸ਼ਨ ਤੋਂ ਬੈਠੇ ਹਾਂ। ਸਾਡਾ ਇੰਨਾ ਕੁ ਮਾੜਾ ਹਾਲ ਹੈ ਕਿ ਮਤਲਬ ਇੱਕ ਦਿਹਾੜੀਦਾਰ ਬੰਦੇ ਦਾ ਵੀ ਜਿਵੇਂ ਆਪਾਂ ਉਹ ਵੀ ਦੋ ਸੌ ਰੁਪਏ ਸ਼ਾਮ ਨੂੰ ਕਮਾ ਕੇ ਘਰੇ ਲਿਜਾਂਦਾ, ਪਰ ਸਾਡਾ ਹਾਲ ਉਸ ਤੋਂ ਵੀ ਮਾੜਾ ਹੈ। ਅਸੀਂ ਇੱਥੇ ਕੰਮ ਕਰਦੇ ਹਾਂ, ਸ਼ਿਫਟਾਂ ਲਾਉਣੇ ਆ, ਸਾਡੀ ਬਾਰਾਂ ਘੰਟਿਆਂ ਦੀ ਨਾਈਟ ਹੁੰਦੀ ਹੈ, ਛੇ ਛੇ ਘੰਟਿਆਂ ਦੀ ਅਸੀਂ ਮਾਰਨਿੰਗ ਈਵਨਿੰਗ ਕਰਦੇ ਹਾਂ, ਪਰ ਸਾਡਾ ਹਾਲ ਇੰਨਾ ਮਾੜਾ, ਸਿਰਫ ਆਹ ਗੰਦੀ ਅਫਸਰਸ਼ਾਹੀ ਕਰਕੇ ਸਾਨੂੰ ਸਾਡੀ ਨਿਗੂਣੀ ਤਨਖਾਹ ਵੀ ਨਹੀਂ ਮਿਲ ਰਹੀ, ਜਿਹਦੇ ਤੋਂ ਅਸੀਂ ਬਹੁਤ ਦੁਖੀ ਹਾਂ। ਅੱਜ ਅਸੀਂ ਧਰਨਾ ਲਾਇਆ ਦੁਖੀ ਹੋ ਕੇ, ਕਿਉਂਕਿ ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ ਵੀ ਸਾਡੇ ਜਵਾਕ ਭੁੱਖੇ ਮਰ ਰਹੇ ਆ ਇਸ ਚੀਜ਼ ਨਾਲ।